ਧੰਨ ਸ੍ਰੀ ਗੁਰੂ ਰਾਮਦਾਸ ਜੀ ਸੱਚੇ ਪਾਤਸ਼ਾਹ। shri jetha ji ਨੇ lahor Jana। ਪਾਤਸ਼ਾਹ ਦਾ ਪਰਵਾਨਾ ਸੁਣ ਕੇ ਗੁਰੂ ਜੀ ਨੇ ਸ੍ਰੀ ਜੇਠਾ ਜੀ ਨੂੰ ਹਰ ਪ੍ਰਕਾਰ ਦੇ ਪ੍ਰਸ਼ਨ ਉੱਤਰ ਦੇਣ ਦੇ ਯੋਗ ਜਾਣ ਕੇ ਲਾਹੌਰ ਜਾਣ ਵਾਸਤੇ ਆਖਿਆ। ਸ੍ਰੀ ਗੁਰੂ ਜੀ ਦਾ ਹੁਕਮ ਸੁਣ ਕੇ ਸ੍ਰੀ ਜੇਠਾ ਜੀ ਨੇ ਹੱਥ ਜੋੜ ਕੇ ਬੇਨਤੀ ਕੀਤੀ, ਮਹਾਰਾਜ, ਮੈਂ ਕੋਈ ਸ਼ਾਸਤਰ ਆਦਿਕ ਨਹੀਂ ਪੜ੍ਹੇ ਸ਼ਾਸਤਰ ਆਦਿ ਨਹੀਂ ਪੜ੍ਹੇ। ਉੱਥੇ ਸਭਾ ਵਿੱਚ ਉਹਨਾਂ ਨੂੰ ਉੱਤਰ ਕਿਸ ਤਰ੍ਹਾਂ ਦੇਵਾਂਗਾ? ਮੈਂ ਤਾਂ ਕੇਵਲ ਆਪ ਜੀ ਦਾ ਪ੍ਰੇਮ ਹੀ ਜਾਣਦਾ ਹਾਂ, ਹੋਰ ਕੁਝ ਨਹੀਂ ਜਾਣਦਾ। ਇਹ ਬੇਨਤੀ ਸੁਣ ਕੇ ਗੁਰੂ ਜੀ ਨੇ ਕਿਰਪਾ ਦ੍ਰਿਸ਼ਟੀ ਕਰਕੇ ਬਚਨ ਕੀਤਾ, ਜੇਠਾ ਜੀ, ਤੁਸੀਂ ਕੋਈ ਡਰ ਨਾ ਕਰੋ। ਜਦ ਪਾਤਸ਼ਾਹੀ ਪਾਤਸ਼ਾਹ ਦੀ ਕਚਹਿਰੀ ਵਿੱਚ ਤੁਹਾਨੂੰ ਕੋਈ ਪ੍ਰਸ਼ਨ ਪੁੱਛਣਗੇ ਤਾਂ ਤੁਸਾਂ ਸਾਡਾ ਧਿਆਨ ਧਰ ਕੇ ਆਪਣੀ ਆਪਣੀ ਸੱਜੀ ਬਾਂਹ ਵੱਲ ਵੇਖਣਾ। ਤੁਹਾਨੂੰ ਉਸੇ ਸਮੇਂ ਸਭ ਵੇਦਾਂ ਸ਼ਾਸਤਰਾਂ ਦਾ ਗਿਆਨ ਹੋ ਜਾਵੇਗਾ ਤੇ ਪ੍ਰਸ਼ਨ ਦਾ ਉੱਤਰ ਦੇਣ ਵਿੱਚ ਕੋਈ ਔਕੜ ਨਹੀਂ ਆਵੇਗੀ। ਗੁਰੂ ਜੀ ਦੇ ਇਹ ਬਚਨ ਸੁਣ ਕੇ ਸ੍ਰੀ ਜੇਠਾ ਜੀ ਬੜੇ ਭਰੋਸੇ ਨਾਲ ਗੁਰੂ ਜੀ ਨੂੰ ਨਮਸਕਾਰ ਕਰਕੇ ਲਾਹੌਰ ਨੂੰ ਤੁਰ ਪਏ। ਲਾਹੌਰ ਪਹੁੰਚ ਕੇ ਰਾਤ ਆਪਣੇ ਘਰ ਚੂਨੇ ਮੰਡੀ ਵਿੱਚ ਵਿਸਰਾਮ ਕੀਤਾ ਅਤੇ ਸਵੇਰੇ ਆਪਣਾ ਨਿੱਤ ਕਰਮ ਕਰਕੇ ਪਾਤਸ਼ਾਹ ਦੀ ਕਚਹਿਰੀ ਵਿੱਚ ਚਲੇ ਗਏ ਅਤੇ ਆਪਣੇ ਆਉਣ ਦੀ ਖ਼ਬਰ ਦੇ ਦਿੱਤੀ। ਪਾਤਸ਼ਾਹ ਨੇ ਸ਼ਿਕਾਇਤੀ ਖੱਤਰੀਆਂ ਬ੍ਰਾਹਮਣਾਂ ਨੂੰ ਸੱਦ ਕੇ ਪੁੱਛਿਆ ਕਿ ਦੱਸੋ, ਤੁਹਾਨੂੰ ਗੁਰੂ ਵਿਰੁੱਧ ਕੀ ਸ਼ਿਕਾਇਤ ਹੈ? ਉਹਨਾਂ ਨੇ ਕਿਹਾ, ਹਜ਼ੂਰ, ਇਹਨਾਂ ਨੇ ਪੁਰਾਤਨ ਵੇਦ ਰੀਤੀ ਨੂੰ ਤਿਆਗ ਕੇ ਆਪਣਾ ਇੱਕ ਨਵਾਂ ਮਤ ਚਲਾ ਲਿਆ ਹੈ। ਹੋਰ ਗੱਲ ਤਾਂ ਪਰੇ ਰਹੀ, ਇਹ ਹਿੰਦੂ ਮਤ ਦਾ ਜੋ ਮਹਾਂ ਮੰਤਰ ਗਾਇਤਰੀ ਹੈ, ਉਹ ਵੀ ਨਹੀਂ ਜਾਣਦੇ ਤੇ ਨਾ ਹੀ ਜਪਦੇ ਹਨ। ਇਹਨਾਂ ਨੇ ਕੋਈ ਆਪਣੀ ਹੀ ਬਾਣੀ ਬਣਾ ਲਈ ਹੈ ਅਤੇ ਉਸ ਦਾ ਹੀ ਪ੍ਰਚਾਰ ਕਰਦੇ ਹਨ। ਇਹਨਾਂ ਨੇ ਹਿੰਦੂ ਧਰਮ ਨੂੰ ਬੜਾ ਖ਼ਤਰਾ ਪੈਦਾ ਕਰ ਦਿੱਤਾ ਹੈ। ਸ਼ਿਕਾਇਤੀਆਂ ਦੀਆਂ ਇਹ ਗੱਲਾਂ ਸੁਣ ਕੇ ਪਾਤਸ਼ਾਹ ਨੇ ਜੇਠਾ ਜੀ ਨੂੰ ਪੁੱਛਿਆ ਕਿ ਤੁਸੀਂ ਹਿੰਦੂ ਧਰਮ ਵਿੱਚ ਖੱਤਰੀ ਹੋ ਕੇ ਜਾਂ ਗਾਇਤਰੀ ਵੀ ਨਹੀਂ ਪੜ੍ਹਦੇ, ਤਾਂ ਫਿਰ ਤੁਸੀਂ ਖੱਤਰੀ ਕਿਸ ਤਰ੍ਹਾਂ ਹੋਏ? ਇਸ ਦਾ ਉੱਤਰ ਦੇਣ ਵਾਸਤੇ ਜਦ ਸ੍ਰੀ ਜੇਠਾ ਜੀ ਨੇ ਗੁਰੂ ਜੀ ਦਾ ਬਚਨ ਯਾਦ ਕਰਕੇ ਆਪਣੀ ਸੱਜੀ ਬਾਂਹ ਵੱਲ ਵੇਖਿਆ ਤਾਂ ਆਪ ਜੀ ਨੇ ਸਾਰੇ ਵੇਦਾਂ ਸ਼ਾਸਤਰਾਂ ਦਾ ਇਸ ਤਰ੍ਹਾਂ ਗਿਆਨ ਹੋ ਗਿਆ ਕਿ ਜਿਵੇਂ ਪਹਿਲਾਂ ਹੀ ਸਾਰੇ ਪੜ੍ਹੇ ਤੇ ਵਿਚਾਰੇ ਹੋਏ ਹੁੰਦੇ ਹਨ। ਉਪਰੰਤ ਆਪ ਜੀ ਨੇ ਉੱਚੀ ਧੁਨੀ ਨਾਲ ਓੰਕਾਰ ਦਾ ਉਚਾਰਨ ਕੀਤਾ, ਗਾਇਤਰੀ ਮੰਤਰ। ਅਤੇ ਫਿਰ ਗਾਇਤਰੀ ਦਾ ਪਾਠ ਕਰਕੇ ਉਸ ਦੇ ਅਰਥ ਕਰਕੇ ਸੁਣਾਏ। ਧੁਨੀ ਸਹਿਤ ਅਰਥ ਸੁਣ ਕੇ ਸਭ ਦੇ ਚਿਹਰੇ ਸਭ ਦੇ ਹਿਰਦੇ ਦਰਵ ਗਏ ਅਤੇ ਸ਼ਿਕਾਇਤ ਕਰਨ ਵਾਲੇ ਖੱਤਰੀ ਤੇ ਬ੍ਰਾਹਮਣ ਅਚਰਜ ਰਹਿ ਗਏ ਅਤੇ ਫਿਰ ਕੋਈ ਪ੍ਰਸ਼ਨ ਉੱਤਰ ਨਾ ਕਰ ਸਕੇ। ਆਪ ਜੀ ਦਾ ਅਰਥ ਉੱਤਰ ਸੁਣ ਕੇ ਅਤੇ ਸ਼ਾਂਤੀ ਦਾ ਵਾਤਾਵਰਣ ਵੇਖ ਕੇ ਪਾਤਸ਼ਾਹ ਨੇ ਬੜੇ ਪ੍ਰਸੰਨ ਹੋ ਕੇ ਸ਼ਿਕਾਇਤੀਆਂ ਨੂੰ ਕਿਹਾ, ਰੱਬ ਅਤੇ ਰੱਬ ਦੇ ਬੰਦਿਆਂ ਵਿੱਚ ਕੋਈ ਭੇਦ ਨਹੀਂ ਹੁੰਦਾ। ਇਹਨਾਂ ਦੀ ਬਰਾਬਰੀ ਤੁਸੀਂ ਨਹੀਂ ਕਰ ਸਕਦੇ। ਇਹ ਸੱਚੇ ਹਨ, ਤੁਸੀਂ ਝੂਠੇ ਵਿਚਾਰਾਂ ਵਿੱਚ ਭਰਮ ਰਹੇ ਹੋ। ਪਾਤਸ਼ਾਹ ਦੀ ਇਹ ਗੱਲ ਸੁਣ ਕੇ ਸਾਰੇ ਖੱਤਰੀ ਬ੍ਰਾਹਮਣ ਚੁੱਪ ਚਾਪ ਆਪਣੇ ਘਰਾਂ ਨੂੰ ਚਲੇ ਗਏ। ਉਪਰੰਤ ਪਾਤਸ਼ਾਹ ਨੇ ਪ੍ਰਸੰਨ ਹੋ ਕੇ ਸ੍ਰੀ ਜੇਠਾ ਜੀ ਨੂੰ ਸਰੋਪਾਏ ਦੇ ਕੇ ਬੜੇ ਆਦਰ ਨਾਲ ਵਿਦਾ ਕੀਤਾ।